ਮੇਰੀ ਅਗਲੀ ਕਵਿਤਾ ਦਾ ਨਾਂ ਹੈ tere naam. ਇਹ ਕਵਿਤਾ ਮੇਰੇ ਮਹਿਬੂਬ ਨੂੰ ਅਰਪਿਤ ਹੈ, ਜਿਸ ਦੇ ਪਿਆਰ ਦਾ ਇਜ਼ਹਾਰ ਵੱਖ-ਵੱਖ ਰੰਗਾਂ ਦੇ ਵਿੱਚ ਇਸ ਵਿੱਚ ਕੀਤਾ ਗਿਆ ਹੈ। ਕਵਿਤਾ ਦਾ ਜੋ ਸਿਰਲੇਖ ਹੈ tere naam, ਇਸ ਤਰ੍ਹਾਂ ਹੈ। ਮੇਰੀਆਂ ਇਕੱਲਾਂ tere naam, ਮੇਰੀਆਂ ਇਕੱਲਾਂ tere naam, ਮੇਰੇ ਜਾਮਾਂ ਦੀ ਮਸਤੀ tere naam. ਮੇਰੀਆਂ ਇਕੱਲਾਂ tere naam, ਮੇਰੇ ਜਾਮਾਂ ਦੀ ਮਸਤੀ tere naam. ਰਾਹਾਂ ਦੇ ਪੈਂਡੇ ਸੁਬਹ ਸ਼ਾਮ, ਰਾਹਾਂ ਦੇ ਪੈਂਡੇ ਸੁਬਹ ਸ਼ਾਮ, ਸ਼ੋਖੀਆਂ ਬਹਾਰਾਂ ਸਭ ਤਮਾਮ। ਰਾਹਾਂ ਦੇ ਪੈਂਡੇ ਸੁਬਹ ਸ਼ਾਮ, ਸ਼ੋਖੀਆਂ ਬਹਾਰਾਂ ਸਭ ਤਮਾਮ। ਮੇਰੀਆਂ ਚੁੱਪਾਂ ਦੇ ਮਾਇਨੇ ਨਾ ਸਰੇਆਮ, ਮੇਰੀਆਂ ਚੁੱਪਾਂ ਦੇ ਮਾਇਨੇ ਨਾ ਸਰੇਆਮ। ਅਗਲਾ ਬੰਦ ਹੈ ਜੀ। ਵੇਖ ਅਕਸ ਤੇਰਾ, ਵੇਖ ਅਕਸ ਤੇਰਾ ਦਿਲ ਕੁਰਬਾਨ, ਵੇਖ ਅਕਸ ਤੇਰਾ ਦਿਲ ਕੁਰਬਾਨ, ਯਾਦਾਂ ਦੀ ਮਹਿਫਲ ਛਣਕਾ ਛਲਕਣ ਜਾਮ, ਯਾਦਾਂ ਦੀ ਮਹਿਫਲ ਛਲਕਣ ਜਾਮ। ਅੱਖੀਆਂ ਦੀ ਮਦਰਾ, ਅੱਖੀਆਂ ਦੀ ਮਦਰਾ ਦਿਲ ਬੇਕਾਮ, ਖਾਮੋਸ਼ੀਆਂ ਦੀ ਮਹਿਫਲ ਤੂੰ ਖਿਆਮ। ਤੇਰਾ ਨਾਮ ਲਾਂ, ਤੇਰਾ ਨਾਮ ਲਾਂ ਮੈਂ ਬਦਨਾਮ, ਤੇਰਾ ਨਾਮ ਲਾਂ ਮੈਂ ਬਦਨਾਮ, ਭੁੱਲ ਕੇ ਜੇ ਭੁੱਲਾਂ ਕਾਮ ਤਮਾਮ। ਮੰਜ਼ਲ ਤੂੰ ਮੇਰੀ ਮੇਰਾ ਮੁਕਾਮ, ਮੰਜ਼ਲ ਤੂੰ ਮੇਰੀ ਮੇਰਾ ਮੁਕਾਮ, ਮੇਰੀਆਂ ਇਕੱਲਾਂ tere naam, ਮੇਰੀਆਂ ਇਕੱਲਾਂ tere naam.